ਮੈਂ ਕਹਿ ਸਕਦਾ ਕਿ ਅੱਜ ਜਿਹਦੀ ਚਿੰਤਾ ਲੱਗੀ ਆ ਜਿਹਦਾ ਫਿਕਰ ਲੱਗਿਆ ਔਰ ਜਿਹਦੇ ਕਰਕੇ ਅਕਾਲੀ ਦਲ ਅਰਸ਼ ਤੋਂ ਫਰਸ਼ ਤੇ ਆ ਗਿਆ ਔਰ ਜਿਹਦੇ ਕਰਕੇ ਆਲ ਤਖਤ ਸਾਹਿਬ ਦੇ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਹਿਵਾਨਾਂ ਦੀ ਹਾਜ਼ਰੀ ਚ ਕਿਹਾ ਇਹ ਰਿਕਾਰਡ ਦੀ ਗੱਲ ਆ ਇਹ ਸ਼ਰੋਮਣੀ ਅਕਾਲੀ ਦਲ ਆਪਣੀਆਂ ਗਲਤੀਆਂ ਦੇ ਕਾਰਨ ਪਤਲਾ ਪੈ ਗਿਆ ਕਮਜ਼ੋਰ ਪੈ ਗਿਆ ਔਰ ਅਕਾਲੀ ਦਲ ਦੀ ਲੀਡਰਸ਼ਿਪ ਨੈਤਿਕ ਤੌਰ ਤੇ ਕੌਮ ਦੇ ਅਗਵਾਈ ਕਰਨ ਦਾ ਹੱਕ ਖੋ ਬੈਠੀ ਆ ਇਹ ਰੋਗ ਇਹ ਦਬਕਾ ਇਹ ਭੈ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਦੁਨੀਆ ਦੇ ਹਰ ਕੋਨੇ ਵਿੱਚ ਜੇ ਅਕਾਲੀਆਂ ਦਾ ਜਾਣਿਆ ਜਾਂਦਾ ਸੀ ਅਕਾਲੀਆਂ ਦਾ ਪਹਿਚਾਣਿਆ ਜਾਂਦਾ ਸੀ ਅਜੋ ਖਤਮ ਹੋ ਗਿਆ ਰੋਗ ਇੰਨਾ ਸੀ ਮੈਂ ਤੁਹਾਨੂੰ ਕਈ ਵਾਰ ਕਿਹਾ ਕਿ ਮੈਂ ਚਸ਼ਮਦੀ ਗਵਾਹ ਕਈ ਵਾਰ ਡੇਢ ਡੇਢ ਘੰਟਾ 2-2 ਘੰਟੇ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਜਹਦਾ ਗੁਰਚੰਦ ਸਿੰਘ ਟੌੜਾ ਦੀ ਹਾਜ਼ਰੀ ਦੀ ਅਡੀਕ ਕੀਤੀ ਜਾਂਦੀ ਸੀ ਰੋਗ ਇੰਨਾ ਸੀ ਤੁਸੀਂ ਯਕੀਨ ਕਰਿਓ ਹਿੰਦੁਸਤਾਨ ਦੀ ਰਾਜਨੀਤੀ ਵਿੱਚ ਕੈਸਾ ਸਮਾਂ ਆਇਆ ਭਾਰਤ ਦੇ ਪ੍ਰਧਾਨ ਮੰਤਰੀ ਨੇ ਹਿੰਦੁਸਤਾਨ ਦੀ ਕੈਬਨਿਟ ਦੀ ਐਕਸਪੈਂਸ਼ਨ ਕਰਨੀ ਸੀ ਤੁਹਾਨੂੰ ਮੈਂ ਸੱਚੀ ਗੱਲ ਦੱਸਣ ਲੱਗਿਆ ਐਕਸਪੈਂਸ਼ਨ ਕਰਨੀ ਸੀ ਪਰ ਕਿਸੇ ਕਾਰਨ ਲੰਮੀ ਪੈ ਗਈ ਤਿੰਨ ਮੰਤਰੀ ਬਣਾਉਣੇ ਪਏ ਸੈਸ਼ਨ ਤੋਂ ਪਹਿਲਾਂ ਬਾਦ ਪਾਈ ਸਾਹਿਬ ਮੈਂ ਆਪਣੇ ਪਿੰਡ ਦੇ ਨੇੜੇ ਰਾਜਪੁਰੇ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਸ਼ਾਦੀ ਸਮਾਗਮ ਦੇ ਵਿੱਚ ਸੀ ਬਾਜਪਾਈ ਸਾਹਿਬ ਦਾ ਟੈਲੀਫੋਨ ਐਸਐਸਪੀ ਪਟਿਆਲੇ ਨੂੰ ਆਇਆ ਕਿ ਚੰਦੂ ਮਾਜਰਾ ਜੀ ਨੂੰ ਲੱਭੋ ਕਿੱਥੇ ਨੇ ਮੈਂ ਸਨੇਹਾ ਦੇਣਾ ਮੇਰੇ ਕੋਲ ਡੀਐਸਪੀ ਆਇਆ ਤੇ ਕਹਿੰਦਾ ਜੀ ਪੀਐਮਓ ਤੋਂ ਟੈਲੀਫੋਨ ਆਇਆ ਤੁਹਾਨੂੰ ਲੱਭਦੇ ਫਿਰਦੇ ਨੇ ਜਦ ਮੋਬਾਈਲ ਨਹੀਂ ਸੀ ਹੁੰਦੇ ਮੈਂ ਦਿੱਲੀ ਟੰਡਿਗੜ ਜਾ ਕੇ ਫੋਨ ਕੀਤਾ ਬਾਜਪਾਈ ਸਾਹਿਬ ਨਾਲ ਗੱਲ ਕੀਤੀ ਕਹਿੰਦੇ ਅਜੇ ਖਾਲੀ ਥਾਂ ਭਰ ਰਹੇ ਆ ਜਦੋਂ ਐਕਸਪੈਂਸ਼ਨ ਹੋਏਗੀ ਟੋੜਾ ਸਾਹਿਬ ਨੂੰ ਕਹਿ ਦਿਓ ਤੁਹਾਡਾ ਨਾਮ ਉਹਦੇ ਚ ਇੱਕ ਨੰਬਰ ਤੇ ਹੋਏਗਾ ਐਡਾ ਦਬਕਾ ਸੀ ਔਰ ਮੈਂ ਤੁਹਾਨੂੰ ਹੋਰ ਦੱਸਦਾ ਇੱਥੇ ਬਾਈਆ ਸਾਹਿਬ ਤੇ ਚਲੇ ਗਏ ਮਨਖਾ ਮਾਲੀ ਸਾਹਿਬ ਬੈਠੇ ਨੇ ਸਾਡੇ ਸਪੀਕਰ ਸਾਹਿਬ ਤੁਸੀਂ ਯਕੀਨ ਕਰਿਓ ਮੈਂ ਤੁਹਾਨੂੰ ਰੋਪ ਦੀ ਗੱਲ ਦੱਸਦਾ ਅਕਾਲੀਆਂ ਦੀ ਹੁਣ ਰੋਪ ਦੇਖੋ ਕਿੰਨਾ 25 ਲੱਖ ਲੋਕਾਂ ਦੇ ਦਸਤਾਂ ਵਾਲਾ ਟੋਕਰਾ ਭਰ ਕੇ ਅਸੀਂ ਸਿਰ ਤੇ ਚੁੱਕੀ ਫਿਰੇਗੇ ਦਿੱਲੀ ਤੱਕ ਸਾਡਾ ਕਿਸੇ ਨੇ ਉਹ ਨਹੀਂ ਲਿਆ ਆਹ ਰਹਿ ਗਈ ਆਪਣੀ ਹਾਲਤ ਤੇ ਕਿੱਥੇ ਜਿਹੜਾ ਗੁਰਤੇਜ ਸਿੰਘ ਟੋੜਾ ਐਕਸਪੈਂਸ਼ਨ ਹੋਣੀ ਸੀ ਬਾਗਲ ਸਾਹਿਬ ਰਾਤ ਨੂੰ ਟੋੜਾ ਸਾਹਿਬ ਤੇ ਬਰਨਾਲਾ ਸਾਹਿਬ ਤਿੰਨੇ ਨਾਲ ਸੀ ਉਦਮ ਸਿੰਘ ਨਗਰ ਦਾ ਮਾਮਲਾ ਸੀ ਤੇ ਕਹਿੰਦੇ ਗੱਲ ਕਰਨੀਆਂ ਬਾਜਾਈ ਸਾਹਿਬ ਤੁਹਾਡੇ ਨਾਲ ਮੈਂ ਤੇ ਟੋੜਾ ਸਾਹਿਬ ਨੇ ਬਰਨਾਲਾ ਸਾਹਿਬ ਪਰੇ ਉੱਠ ਕੇ ਚਲੇ ਗਏ ਕਹਿੰਦੇ ਦੱਸੋ ਕਹਿੰਦੇ ਕੈਬਨਟ ਦੀ ਐਕਸਪੈਂਸ਼ਨ ਬਾਰੇ ਕਰਨੀ ਆ ਕਹਿੰਦਾ ਵੀ ਉਹ ਤਾਂ ਲੈਣਾ ਹੀ ਆ ਨੰਬਰ 1 ਤੇ ਨਾਂ ਚੰਦੂ ਬਾਜਰਾ ਦੇ ਦਾ ਕਹਿੰਦੇ ਇਹੀ ਕਰਨੀ ਆ ਵੀ ਚੰਦੂ ਬਾਜਰਾ ਦਾ ਨਾਂ ਵਿੱਚ ਨਾ ਪਾਇਓ ਉਹ ਕਹਿੰਦਾ ਮੈਂ ਬੜਾ ਹੈਰਾਨ ਆ ਦੋ ਮੰਤਰੀ ਤੁਹਾਡੇ ਪਹਿਲਾਂ ਜੇ ਤੀਜਾ ਬੈਜੂ ਤਾਂ ਕੀ ਹੋਜੂ ਕਹਿੰਦੇ ਨਹੀਂ ਜੀ ਸਾਡੇ ਸਿੱਖ ਜਜ਼ਬਾਤੀ ਆ ਉਹ ਕਹਿੰਦਾ ਹੁਣ ਤਾਂ ਮੈਂ ਪਾ ਬੈਠਿਆ ਕਹਿੰਦੇ ਨਹੀਂ ਜੀ ਸਾਡਾ ਅਸੀਂ ਕਹਿੰਦੇ ਆ ਵੀ ਤੁਸੀਂ ਨਾ ਪਾਇਓ ਟੌੜਾ ਸਾਹਿਬ ਬੋਲੇ ਨਹੀਂ ਇਹ ਆਗੇ ਤੁਸੀਂ ਯਕੀਨ ਕਰੋ ਰਾਤ ਨੂੰ 12:30 ਵਜੇ ਬਾਜਪਾਈ ਨੇ ਮੇਰੇ ਕੋਲ ਬੰਦਾ ਭੇਜਿਆ ਆਪਣਾ ਕ੍ਰਿਸ਼ਨ ਲਾਲ ਸ਼ਰਮਾ ਮੀਤ ਪ੍ਰਧਾਨ ਹੁੰਦੇ ਸੀ ਇਹਨਾਂ ਦੇ ਰਾਤ ਨੂੰ ਮੈਨੂੰ ਠਾਲਿਆ ਕਹਿੰਦੇ ਵੀ ਮੈਂ ਟੌੜਾ ਸਾਹਿਬ ਦੇ ਬਾਦਲ ਸਾਹਿਬ ਦੀ ਹਾਜ਼ਰੀ ਚ ਪੁੱਛ ਕਹਿ ਨਹੀਂ ਸਕਿਆ ਪਰ ਉਹਨਾਂ ਤੋਂ ਟੈਲੀਫੋਨ ਕਰਾਓ ਮੈਂ ਐਕਸਪੈਂਸ਼ਨ ਕਰਨ ਤੇ ਬੈਠਾ ਹਾਂ ਐਕਸਪੈਂਸ਼ਨ ਹਿੰਦੁਸਤਾਨ ਦੀ ਪਾਰਲੀਮੈਂਟ ਦੀ 12 ਘੰਟੇ ਰੁਕੀ ਰਹੀ ਇਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਜੈ ਲਲਤਾ ਦਾ ਝਗੜਾ ਹੋ ਗਿਆ ਰਾਤ ਨੂੰ ਆਪਸੀ ਤੇ ਉਹ ਐਕਸਪੈਂਸ਼ਨ ਨਾ ਹੋ ਸਕੀ ਪਰ ਬਾਜਪਾਈ ਸਾਹਿਬ ਨੇ 10 ਵਜੇ ਸਵੇਰ ਦਾ ਟਾਈਮ ਦਿੱਤਾ ਮਾਲੀ ਸਾਹਿਬ ਤੇ ਭਾਈਆ ਸਾਹਿਬ ਨੂੰ ਪਤਾ ਹੋਣਾ ਮੈਂ ਕਿਹਾ ਵੀ ਉਹ ਕਹਿੰਦੇ ਟੌੜਾ ਸਾਹਿਬ ਦਾ ਫੋਨ ਕਰਾ ਦੋ ਇੱਕ ਵਾਰੀ ਉਹ ਸ਼ਤਾਬ ਦੀ ਗੱਡੀ ਚੜ੍ਹ ਕੇ ਮੈਂ ਇਹਨਾਂ ਨੂੰ ਬਹੁਤ ਗੁੱਸੇ ਹੋਇਆ ਮੈਨੂੰ ਕਹਿੰਦੇ ਮੈਂ ਜਾਂਦਾ ਹੀ ਫੋਨ ਕਰ ਦੋ ਪਰ ਬਾਦਲ ਨੂੰ ਭੇਜ ਕੇ ਆਇਆ ਹੁਣੇ ਉਹਦੇ ਘਰੇ ਬਾਜਪਾਈ ਦੇ ਪਰ ਮਹਾ ਨਹੀਂ ਮੇਰੇ ਸਾਹਮਣੇ ਟੈਲੀਫੋਨ ਕਰੋ ਤੇ ਭਾਈਏ ਦੀ ਮੈਂ ਡਿਊਟੀ ਲਈ ਮਾਲੀ ਸਾਹਿਬ ਦੀ ਫੇਖਣੇ ਆ ਕੇ ਫੋਨ ਕਰਾਇਆ ਇਹਨਾਂ ਨੂੰ ਚਲੋ ਰੌਲਾ ਹੀ ਮੋਗ ਗਿਆ ਉਹ ਝਗੜਾ ਹੋ ਗਿਆ ਜੈ ਲਲਤਾ ਦਾ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇੰਨਾ ਦਵਕਾ ਸੀ ਅਕਾਲੀਆਂ ਦਾ ਇੰਨਾ ਰੋਹ ਸੀ ਅਕਾਲੀਆਂ ਦਾ ਜਿਹੜਾ ਅੱਜ ਹਿੰਦੁਸਤਾਨ ਦੇ ਵਿੱਚ ਖਤਮ ਹੋ ਗਿਆ ਅੱਜ ਸਾਡੇ ਜੇਲਾਂ ਪੂਰੀਆਂ ਹੋ ਗਈਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਪਰ ਰਿਹਾਨੀ ਕਰੇ ਜਾ ਰਹੇ ਹੋਰ ਤਾਂ ਹੋਰ ਸਾਨੂੰ ਪੁੱਛਿਆ ਨਹੀਂ ਕਰਿਆ ਨਹੀਂ ਸਾਡਾ ਸਥਾਈ ਮੈਂਬਰਸ਼ਿਪ ਹੁੰਦੀ ਸੀ ਡੈਮ ਦੇ ਵਿੱਚ ਭਾਖੜਾ ਡੈਮ ਦੇ ਵਿੱਚ ਕੰਟਰੋਲ ਸੀ ਸਾਡਾ ਜਦੋਂ ਬਰਸਾਤਾਂ ਆਉਂਦੀਆਂ ਸੀ ਅਸੀਂ ਪਾਣੀ ਹਰਿਆਣੇ ਨੂੰ ਛੱਡ ਦਿੰਦੇ ਸੀ ਦਿੱਲੀ ਨੂੰ ਛੱਡ ਦਿੰਦੇ ਸੀ ਆਪਣੇ ਹਿੱਸੇ ਦਾ ਵੀ ਲੈ ਜਾਓ ਉਹਨਾਂ ਦੇ ਆਪਣਾ ਕੋਟਾ ਵੀ ਉਹਨਾਂ ਨੂੰ ਦੇ ਦਿੰਦੇ ਸੀ ਪਰ ਜਦੋਂ ਰੌੜ ਪੈਂਦੀ ਸੀ ਅਸੀਂ ਹਰਿਆਣੇ ਦਾ ਪਾਣੀ ਵੀ ਇੱਥੇ ਵਰਤ ਲੈਂਦੇ ਸੀ ਕਿਉਂਕਿ ਕੰਟਰੋਲ ਸਾਡੇ ਕੋਲ ਸੀ ਹੋਇਆ ਕਿ ਚੁੱਪਚਾਪ ਤੇ ਸਤ ਉਹ ਹੋ ਲਿਆ ਕਿਸੇ ਨੇ ਚੀਕ ਨਹੀਂ ਮਾਰੀ ਕਿਸੇ ਨੇ ચીਸ ਨਹੀਂ ਬੱਟੀ ਕਿਸੇ ਨੇ ਘਰ ਜੀ ਜਾ ਕੇ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਕੋਲ ਜਾ ਕੇ ਕਿਹਾ ਨਹੀਂ ਵੀ ਸਾਡਾ ਹੱਕ ਤੁਸੀਂ ਕਿਉਂ ਖੋ ਰਹੇ ਹੋ ਆ ਸਾਡੀ ਰਾਜਧਾਨੀ ਜੀ ਤੇ ਅਸੀਂ ਦਾਵਾ ਕਰਦੇ ਆ ਇਹ ਤੇ ਕਬਜ਼ਾ ਲੱਗੇ ਕਰਨ ਹੋਰ ਤਾਂ ਹੋਰ ਤੁਹਾਡਾ ਆਪਣਾ ਪੈਸਾ ਪਿਆ ਪੰਜਾਬ ਦਾ ਦਿੱਲੀ ਦੇ ਕੋਲ ਆਰਡੀਐਫ ਜਿਹੜਾ ਆਪਾਂ ਨਾਜ ਵੇਚਦੇ ਆ ਰੂਰਲ ਡਿਵੈਲਪਮੈਂਟ ਫੰਡ ਲਾ ਦਿੱਲੀ ਵਾਲੇ ਹੋ ਨਹੀਂ ਦੇਣ ਨੂੰ ਧਿਆਨ ਚਲੇ ਗਏ ਚੁਗ ਸਾਬ ਹੋਰ ਸਾਡੇ ਆਗੂ ਪਰ ਇਹਨਾਂ ਦਾ ਕੀ ਕਸੂਰ ਆ? ਜੇ ਕੋਈ ਪੁੱਛਣ ਵਾਲਾ ਹੀ ਨਹੀਂ, ਕੋਈ ਰੋਕਣ ਵਾਲਾ ਹੀ ਨਹੀਂ, ਕੋਈ ਟੋਕਣ ਵਾਲਾ ਹੀ ਨਹੀਂ। ਉਹ ਜੱਜ ਦੇ ਸਾਹਮਣੇ ਕੋਈ ਵਕੀਲ ਹੀ ਨਹੀਂ ਜਾਏਗਾ। ਤਾਂ ਜੱਜ ਫੈਸਲਾ ਦੱਸੋ ਕਿਵੇਂ ਕਰੇਗਾ? ਹਾਕ ਵਿੱਚ। ਆਹ ਹਾਲ ਆਪਣਾ ਹੋ ਰਿਹਾ। ਆ ਜਿਹੜਾ ਕੰਮ ਚੱਲ ਰਿਹਾ ਨਾ ਪੰਜਾਬ ਦਾ। ਬੜੀ ਚਿੰਤਾ, ਬੜਾ ਫਿਕਰ ਆ। ਯਕੀਨ ਕਰਿਓ ਇਹ ਤਾਂ ਕਰਜ਼ਾ ਲੈ ਲੈ ਕੇ ਕਰਜ਼ਾ ਲੈ ਲੈ ਕੇ ਡੰਗਟ ਪਾ ਰਹੇ ਨੇ। ਤੇ ਜਦੋਂ ਅੱਗੇ ਮੌਕਾ ਆਉਣਾ ਪੰਜਾਬ ਦੀ ਤਬਾਹੀ ਪੰਜਾਬ ਦੀ ਬਰਬਾਦੀ ਜੋ ਹੋਣ ਵਾਲੀ ਆ ਉਹ ਸਾਨੂੰ ਨਜ਼ਰ ਆ ਰਹੀ ਆ ਪੰਜਾਬ ਦੀ ਜਵਾਨੀ ਬੇਰਜਗਾਰ ਕੋਮ ਰਹੀ ਆ ਪੰਜਾਬ ਦੇ ਮਾਪੇ ਚਿੰਤਾ ਵਿੱਚ ਨੇ ਅੱਗੇ ਅਮਰੀਕਾ ਕੈਨੇਡਾ ਭੇਜ ਦਿੰਦੇ ਸੀ ਉਹ ਵੀ ਬੰਦ ਕਰਤੇ ਟਰੰਪ ਨੇ ਹੁਣ ਕਿੱਥੇ ਬੱਚਿਆਂ ਨੂੰ ਐਡਜਸਟ ਕਰਾਂਗੇ ਇਹ ਚਿੰਤਾ ਹਰ ਮਾਪੇ ਦੀ ਬਣੀ ਖੜੀ ਆ ਅੱਜ ਫਿਕਰ ਆ ਪੰਜਾਬ ਨੂੰ ਕੋਈ ਵਾਰੀ ਬਾਾਰ ਤੇ ਨਹੀਂ ਪੰਜਾਬ ਦਾ ਕੋਈ ਗੱਲ ਕਰਨ ਵਾਲਾ ਨਹੀਂ ਪੰਜਾਬ ਦਾ ਕੋਈ ਪੰਜਾਬ ਲਈ ਬੋਲਣ ਵਾਲਾ ਹੀ ਨਹੀਂ ਹੈ ਕੋਈ ਸਮਾਂ ਸੀ ਜਦੋਂ ਅਸੀਂ ਸਮੇਂ ਦੀਆਂ ਸਰਕਾਰਾਂ ਨੂੰ ਰੋਕ ਕੇ ਆਹ ਲੈਣਾ ਕੁਝ ਜਿਸ ਨੇ ਐਕਟ ਆਉਣ ਲੱਗਿਆ ਸੀ ਮੈਂ ਇਕੱਲਾ ਹੀ ਅੜ ਗਿਆ ਅਮੈਂਡਮੈਂਟ ਪਾਤੀ ਪਾਰਲੀਮੈਂਟ ਦੇ ਵਿੱਚ ਮੈਂ ਕਿਹਾ ਅਸੀਂ ਨਹੀਂ ਇਹ ਹੋਣ ਦੇਣਾ ਤੁਹਾਨੂੰ ਸਾਰਿਆਂ ਨੂੰ ਮਾਲਕੀ ਤੋਂ ਖੋਹ ਰਹੇ ਸੀ 2014 ਦੇ ਵਿੱਚ ਇਹਦਾ ਖੁਸ਼ਕਿਸਮਤੀ ਮੈਂ ਆਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਚੱਲਿਆ ਗਿਆ ਪਹਿਲੀ ਵਾਰ ਹੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਰੂਲਿੰਗ ਪਾਰਟੀ ਦੇ ਐਮਪੀ ਨੇ ਅਮੈਂਡਮੈਂਟ ਪਾਈ ਬੜਾ ਜ਼ੋਰ ਲਾਇਆ ਮਕੈਨਾ ਤਾਂ ਨਹੀਂ ਚਾਹੀਦਾ ਕਿਉਂਕਿ ਅਸੀਂ ਉਹਨਾਂ ਦੇ ਅਗਵਾਈ ਚ ਕੰਮ ਕੀਤਾ ਚੰਗਾ ਨਹੀਂ ਲੱਗਦਾ ਜੋ ਹੈ ਵੀ ਨਹੀਂ ਪਰ ਬਾਦਲ ਸਾਹਿਬ ਦਾ ਫੋਨ ਕੀ ਪੰਗਾ ਪਾਤਾ ਤੁਸੀਂ ਫੇ ਮੈਂ ਦੱਸਿਆ ਫੇ ਸੁਖਵੀਰ ਜੀ ਦਾ ਟੈਲੀਫੋਨ ਕੀ ਪੰਗਾ ਪਾਤਾ ਤੁਸੀਂ ਤੇ ਮੈਂ ਜਦੋਂ ਦੱਸਿਆ ਮੈਨੂੰ ਜ਼ੋਰ ਲਾਇਆ ਮੋਦੀ ਸਾਹਿਬ ਦੀ ਹਾਜ਼ਰੀ 'ਚ ਸਾਡਾ ਝਗੜਾ ਹੋਇਆ ਪਰ ਮੈਂ ਅਸੀਂ ਐਮੈਂਡਮੈਂਟ ਨਹੀਂ ਮੈਂ ਵਾਪਸ ਲੈਣੀ ਆਖਿਰ ਨੂੰ ਬਿੱਲ ਵਾਪਸ ਲੈਣਾ ਪਿਆ ਅਰ ਇੱਥੇ ਕਿਹਾ ਸੀ ਕਿਸੇ ਨੇ ਇਹ ਸੱਚੀ ਗੱਲ ਆ ਤਕੀਨ ਨਾ ਕਹਿਣਾ ਜਦੋਂ ਕਿਸਾਨੀ ਦੇ ਬਿੱਲ ਆਏ ਸੀ ਜੇ ਬੀਬਾ ਹਰ ਸਿਮਰਤ ਕੌਰ ਬਾਦਲ ਸਾਡੇ ਫੈਸਲਾ ਸੀ ਪਾਰਟੀ ਦਾ ਪਾਰਟੀ ਦੇ ਫੈਸਲੇ ਦੇ ਅਨੁਸਾਰ ਕੈਬਨਟ ਵਿੱਚ ਜਦੋਂ ਬਿੱਲ ਆਇਆ ਸੀ ਜੇ ਵਿਰੋਧ ਕਰਕੇ ਉੱਠ ਕੇ ਵੀ ਆ ਜਾਂਦੇ ਤਾਂ ਹਿੰਦੁਸਤਾਨ ਦੀ ਸਰਕਾਰ ਦਾ ਹੌਸਲਾ ਨਹੀਂ ਸੀ ਪੈਣਾ ਉਹ ਬਿੱਲ ਨੂੰ ਐਕਟ ਵਿੱਚ ਬਦਲਦਾ ਹੌਸਲਾ ਕਿੱਥੇ ਪਿਆ ਉਹ ਕਹਿੰਦੇ ਆ ਸਾਨੂੰ ਲਾਂਭਾ ਦਿੰਦੇ ਆ ਮੈਂ ਤੇ ਸੁਖਵੀਰ ਜੀ ਪੁੰਦਰ ਸਾਹਿਬ ਅਸੀਂ ਗਏ ਨੱਡਾ ਸਾਫ ਸੀ ਉਹਨਾਂ ਦਾ ਵਜ਼ੀਰ ਸੀ ਖੇਤੀਬਾੜੀ ਮੰਤਰੀ ਉਹ ਕਹਿੰਦੇ ਜਦੋਂ ਕੈਬਨਿਟ ਦੇ ਵਿੱਚ ਆਇਆ ਸੀ ਉਦੋਂ ਤਾਂ ਤੁਸੀਂ ਬੋਲੇ ਨਹੀਂ ਤੇ ਹੁਣ ਤੁਸੀਂ ਕਹੀ ਜਾਂਦੇ ਹੋ ਸਾਡੇ ਕੋਲ ਕੋਈ ਜਵਾਬ ਨਹੀਂ ਸੀ ਸੋ ਇਹ ਤਰਾਸ ਦੀ ਆ ਸਾਡੀ ਕਿ ਸਮੇਂ-ਸਮੇਂ ਤੇ ਕਈ ਐਸੇ ਫੈਸਲੇ ਹੋਏ ਜਿਨ੍ਹਾਂ ਨੇ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਕਿੱਥੇ 42% ਹੁੰਦਾ ਸੀ ਫਿਰ 24% ਤੇ ਆ ਗਿਆ ਫਿਰ 18 ਤੇ ਆ ਗਿਆ ਫਿਰ 6% ਤੇ ਆ ਗਿਆ ਅੱਜ ਤਾਂ ਮੈਨੂੰ ਲੱਗਦੀ ਹੈ 0% ਤੇ ਹੀ ਚਲੇ ਗਿਆ ਕਿਉਂ ਕਹਿਣਾ ਮੈਂ 0% ਤੇ ਜਦੋਂ ਅਕਾਲੀਆਂ ਦੇ 22 ਇਲੈਕਸ਼ਨ ਵਿੱਚ ਜਿਹੜੀ ਪਾਰਟੀ ਨੇ ਇੱਕ ਸਦੀ ਤੋਂ ਵੱਧ ਰਾਜ ਕੀਤਾ ਇੱਥੇ ਰਹੀ ਹੋਵੇ ਉਹ ਪਾਰਟੀ ਨੂੰ ਸੂਬੇ ਦੇ ਵਿੱਚ ਉਮੀਦਵਾਰ ਖੜਾ ਕਰਨ ਨੂੰ ਨਾ ਮਿਲਿਆ ਹੋਵੇ ਹਰ ਇੱਕ 22 ਇਲੈਕਸ਼ਨ ਵਿੱਚ ਤਾਂ ਉਮੀਦਵਾਰ ਚੋਣ ਨਿਸ਼ਾਨ ਛੱਡ ਕੇ ਭੱਜ ਗਿਆ ਆ ਹਾਲ ਤਾਂ ਅਜ ਅਕਾਲੀ ਦਲ ਦੀ ਇਸੇ ਕਰਕੇ ਹੋਈ ਕਿ ਅਸੀਂ ਨਾ ਆਪਣਿਆਂ ਦੇ ਰਹੇ ਨਾ ਬਗਾਨਿਆਂ ਨੇ ਸਾਨੂੰ ਆਪਣਾ ਮੰਨਿਆ ਅੱਜ ਜਾਂ ਕਿਸਾਨੀ ਦੇ ਸਿਰ ਤੇ ਸੀ ਜਾਂ ਪਾਂਸ ਦੇ ਸਿਰ ਤੇ ਸੀ ਕਾਲੀਦਾਲ ਅੱਜ ਦੋਏ ਗੋਆ ਬੈਠੇ ਸੋ ਇਸ ਕਰਕੇ ਗਏ ਸੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਸਾਨੂੰ ਚਾਹ ਨਹੀਂ ਸੀ ਸਾਡਾ ਤਾਂ ਮੇਰਾ خیال ਜਿੰਨਾ ਮੇਰਾ ਸਾਹ ਸੁਖਵੀਰ ਸਿੰਘ ਬਾਦਲ ਗੱਲ ਮੰਨਦੇ ਸੀ ਜਾਂ ਮੇਰਾ ਮੈਂ ਕਹਿ ਸਕਦਾ ਮੈਂ ਮਨਾ ਸਕਦਾ ਸੀ ਸ਼ਾਇਦ ਕੋਈ ਨਹੀਂ ਸੀ ਪਰ ਕਿਉਂਕਿ ਮੈਨੂੰ ਅੱਖਾਂ ਦੇ ਸਾਹਮਣੇ ਨਜ਼ਰ ਆ ਰਿਹਾ ਸੀ ਕਿ ਕਾਲੀਦਾਲ ਖਤਮ ਹੋ ਰਿਹਾ ਅਕਾਲੀ ਦਲ ਤੋਂ ਲੋਕ ਪਿੱਠ ਕਰ ਚੁੱਕੇ ਨੇ ਕਿੰਨੀ ਕੁ ਦੇਰ ਅਸੀਂ ਦੇਖਦੇ ਰਹਾਂਗੇ ਇਹਨਾਂ ਅਕਾਲੀ ਵਰਕਰਾਂ ਨੂੰ ਰੋਲਦੇ ਇਹਨਾਂ ਅਕਾਲੀ ਵਰਕਰਾਂ ਦੇ ਸਾਹਮਣੇ ਭੰਗੜੇ ਪੈਣਦੇ ਨੱਚਦੇ ਵਿਰੋਧੀਆਂ ਨੂੰ ਕਿੰਨੀ ਦੇਰ ਬਰਦਾਸ਼ਤ ਕਰਾਂਗੇ ਸੋ ਇਸ ਕਰਕੇ ਇੱਕ ਤਾਕਤਵਰ ਮਜ਼ਬੂਤ ਅਕਾਲੀ ਦਲ ਦੀ ਲੋੜ ਆ ਔਰ ਉਹਦੇ ਲਈ ਇੱਕ ਚੰਗੀ ਸਿਹਰਦ ਔਰ ਇੱਕ ਐਸੀ ਲੀਡਰਸ਼ਿਪ ਦੀ ਲੋੜ ਆ ਜਿਹੜੀ ਲੀਡਰਸ਼ਿਪ ਤੇ ਕੋਈ ਉਂਗਲ ਨਾ ਠਾ ਸਕੇ ਜਿਹੜੀ ਲੀਡਰਸ਼ਿਪ ਪਰਖੀ ਹੋਵੇ ਜਿਹੜੀ ਲੀਡਰ ਸੇ ਸਮੇਂ ਦੀਆਂ ਸਰਕਾਰਾਂ ਦਾ ਜ਼ਬਰ ਆਪਣੇ ਪਿੰਡੇ ਤੇ ਹੰਡਾਉਣ ਦੀ ਹਿੰਮਤ ਰੱਖਦੀ ਹੋਵੇ ਅੱਜ ਕਿਉਂ ਸਾਡੇ ਐਸੀ ਹਾਲਤ ਹੋ ਰਹੀ ਆ ਸਾਡਾ ਕਿਉਂ ਲੋਕ ਸੁਣਦੇ ਨਹੀਂ ਹੈ ਕਿਉਂਕਿ ਸੁਣਾਉਣ ਵਾਲੇ ਉਸ ਸੋਚ ਵਾਲੇ ਨਹੀਂ ਹੈ ਸੁਣਾਉਣ ਵਾਲਿਆਂ ਦਾ ਆਪਣਾ ਜੀਵਨ ਨਹੀਂ ਹੈ ਸੁਣਾਉਣ ਵਾਲਿਆਂ ਦੀ ਕੋਈ ਵਿਰਾਸਤ ਨਹੀਂ ਹੈ ਸੁਣਾਉਣ ਵਾਲਿਆਂ ਦਾ ਕੋਈ ਪਛੋਕਰ ਨਹੀਂ ਹੈ ਸੁਣਾਉਣ ਵਾਲਿਆਂ ਨੇ ਅਕਾਲੀਆਂ ਦੇ ਸੰਘਰਸ਼ਾਂ ਵਿੱਚ ਕੋਈ ਯੋਗਦਾਨ ਨਹੀਂ ਪਾਇਆ ਤੇ ਹੁਣ ਮੈਂ ਸ਼ਰਾਬ ਪੀਂਦਾ ਹੋਵਾਂ ਤੇ ਲੋਕਾਂ ਨੂੰ ਕਹਾਂ ਸ਼ਰਾਬ ਨਾ ਪਿਓ ਮੰਨ ਲੂਗਾ ਕੋਈ ਮੇਰੀ ਗੱਲ ਹੁਣ ਜਿਨੇ 5 ਮਿੰਟ ਕਿਤੇ ਥਾਣੇ ਨਹੀਂ ਕੱਟਿਆ ਕਾਲੀਆਂ ਲਈ ਉਹ ਕਿਸੇ ਕਾਲੀ ਨੂੰ ਕਹਿ ਸਕਦਾ ਵੀ ਤੁਸੀਂ ਜੇਲ੍ਹ ਜਾਓ ਤੁਸੀਂ ਪੁਲਸ ਦੇ ਡੰਡੇ ਖਾਓ ਉਹੀ ਕਹਿ ਸਕਦਾ ਜਿਹਦੇ ਸਿਰ 파ਟੇ ਦੇ ਬਾਹਾਂ ਟੋਟੀਆਂ ਨੇ ਜਿਹੜਾ ਕੱਟੀਆਂ ਨੇ ਸੋ ਅੱਜ ਅਸੀਂ ਮਹਿਸੂਸ ਕੀਤਾ ਸੀ ਸਾਡੀ ਭੈਣ ਬੈਠੀ ਆ ਬੀਬੀ ਕਲਦੀਪ ਕੌਰ ਟੋੜਾ ਸਾਹ ਕਰਨਾਲ ਸਿੰਘ ਦੀ ਪਜੋਲੀ ਸਾ ਜਰਨੈਲ ਸਿੰਘ ਜੀ ਕਰਤਾਰਪੁਰ ਸਾਹਿਬ ਬੈਠੇ ਤਾਂ ਲਾਛੜੂ ਸਾਹਿਬ ਵੀ ਨੇ ਕਦੇ-ਕਦੇ ਤਾਂ ਜੀ ਕਰਿਆ ਹੁੰਦਾ ਆ ਫੌਜੀ ਸਾਡਾ ਧਰ ਵੀ ਫੌਜੀ ਕਹਿੰਦਾ ਵੀ ਇੱਧਰ ਵੀ ਲਾਓ ਨਾ ਤੇ ਚੌੜਾ ਸਾਹਿਬ ਦੇ ਵਿਰਾਸਤ ਵਿੱਚੋਂ ਸ਼ਾਇਦ ਜਕਾਰਾ ਛੱਡੇ ਦਵੇ ਅੱਜ ਮੈਨੂੰ ਲੱਗਦਾ ਕਿਉਂਕਿ ਜੇ ਦੇ ਵਿੱਚ ਪੰਥ ਪ੍ਰਸਤੀ ਆ ਪੰਥ ਦਰ ਦਾ ਪੰਜਾਬ ਦਾ ਦਰ ਦਾ ਉਹ ਮਹਿਸੂਸ ਕਰਦਾ ਕਿ ਜੇ ਅਕਾਲੀ ਦਲ ਨੂੰ ਬਚਾਉਣਾ ਜੇ ਅਕਾਲੀ ਦਲ ਦਾ ਭਵਿੱਖ ਚੰਗਾ ਕਰਨਾ ਜੇ ਅਕਾਲੀਆਂ ਨੂੰ ਪੰਜਾਬ ਦੀ ਰਾਜ ਸਤਾ ਤੇ ਲੈ ਕੇ ਆਉਣਾ ਤਾਂ ਜਹੇ ਜੀ ਤਬਕਕੋ ਲੋਗ ਅਕਾਲੀ ਲੀਡਰਾਂ ਤੇ ਕਰਦੇ ਨੇ ਕਿ ਅਕਾਲੀਆਂ ਦਾ ਲੀਡਰ ਕਿਹੋ ਜਿਹਾ ਹੋਵੇ ਉਹਦੀ ਬੋਲੀ ਕਿਹੋ ਜੀ ਹੋਵੇ ਉਹਦੀ ਸ਼ਕਲ ਕਹੀ ਜੀ ਹੋਵੇ ਉਹਦਾ ਕਰਦਾਰ ਕਿਹੋ ਜਿਹਾ ਹੋਵੇ ਉਹਦਾ ਜੀਵਨ ਕਿਹੋ ਜਿਹਾ ਹੋਵੇ ਉਸ ਤਰ੍ਹਾਂ ਦੀ ਲੀਡਰਸ਼ਿਪ ਅੱਜ ਅਕਾਲੀਆਂ ਨੂੰ ਲੋੜ ਆ ਉਸ ਤਰ੍ਹਾਂ ਦੀ ਲੀਡਰਸ਼ਿਪ ਲੈ ਆਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਨੇ ਇੱਕ ਰੋਡ ਮੈਪ ਬਣਾਇਆ ਇੱਕ ਨਕਸ਼ਾ ਬਣਾਇਆ ਇੱਕ ਰਾਹ ਤਿਆਰ ਕੀਤਾ ਉਹ ਰਾਤ ਸੀ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਸੁਣਾਇਆ ਲਾ ਜਿਨ੍ਹਾਂ ਨੂੰ ਦਰਦ ਹੋਇਆ ਜਿਨ੍ਹਾਂ ਨੂੰ ਪੀੜ ਹੋਈ ਜਿਨ੍ਹਾਂ ਨੂੰ ਤਕਲੀਫ ਹੋਈ ਉਹਨਾਂ ਨੇ ਉਸ ਰਾਹ ਨੂੰ ਇਤਾਰ ਪਿੰਡੋ ਕਰਨਾ ਸ਼ੁਰੂ ਕਰਤਾ ਉਹ ਰਾਤ ਇਹ ਕਾਨੂੰਨ ਦੇ ਡੰਡੇ ਦਿਖਾਉਣਾ ਸ਼ੁਰੂ ਕਰਤੇ ਉਸ ਰਾਹ ਨੂੰ ਹੀ ਤੋੜਦਿਆਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਸੋ ਇਸ ਕਰਕੇ ਅੱਜ ਜੋ ਹਾਲਾਤ ਬਣੇ ਜੋ ਪੰਜ ਮੈਂਬਰੀ ਕਮੇਟੀ ਨੇ ਆ ਜਿਹੜੀ ਭਾਰਤੀ ਮਹਿਮ ਸ਼ੁਰੂ ਕੀਤੀ ਆ ਇਹ ਭਾਰਤੀ ਮਹਿਮ ਕੋਈ ਸਧਾਰਨ ਨਹੀਂ ਆ ਪਹਿਲਾਂ ਵੀ ਬਣਦੇ ਰਹੇ ਆ ਪਰ ਇਸ ਵਾਰੀ ਵੱਖਰੀ ਆ ਸਾਨੂੰ ਵੀ ਕਈ ਵੇਲੇ ਕਹਿ ਦਿੰਦੇ ਨੇ ਕਿ ਟੌੜਾ ਸਾਹਿਬ ਤੇ ਬਾਦਲ ਸਾਹਿਬ ਦੀ ਲੜਾਈ ਹੋਈ ਫੇਰ ਉੱਥੀ ਹੋ ਗਏ ਕਿਤੇ ਟੇਂਟਾ ਸਾਹਿਬ ਦੀ ਤੇ ਬਾਦਲ ਸਾਹਿਬ ਦੀ ਲੜਾਈ ਹੋਈ ਫੇਰ ਉੱਥੇ ਆ ਗਏ ਕਦੇ ਬਰਮਪਰਾ ਜੀ ਦੀ ਲੜਾਈ ਹੋਈ ਬਾਦਲ ਸਾਹਿਬ ਨਾਲ ਫੇਰ ਉੱਥੇ ਆਏ ਮੈਨੂੰ ਕਹਿੰਦੇ ਤੁਸੀਂ ਵੀ ਲੋਂਗੋਵਾਲ ਅਕਾਲੀ ਦਲ ਬਣਾ ਲਿਆ ਕਦੇ ਸਰਬਹਿੰਦ ਅਕਾਲੀ ਦਲ ਬਣਾ ਲਿਆ ਫੇਰ ਉੱਥੇ ਆਏ ਤੇ ਹੁਣ ਕਿ ਜੀ ਨਾ ਵੀ ਹੁਣ ਕੋਈ ਨਿਖਾਰ ਕੇ ਕੱਢ ਲੋਂਗੇ ਮੈਂ ਕਿਹਾ ਅੱਗੇ ਲੜੀ ਲੜਾਈ ਹੁੰਦੇ ਰਹੀ ਆ ਤੁਸੀਂ ਸੱਚੇ ਹੋ ਅੱਗੇ ਲੜਾਈ ਹੁੰਦੇ ਰਹੀ ਆ ਦੋ ਗਰੁੱਪਾਂ ਦੇ ਵਿੱਚ ਦੋ ਧੜਿਆਂ ਦੇ ਵਿੱਚ ਦੋ ਸ਼ਖਸੀਤਾਂ ਦੇ ਵਿੱਚ ਪਰ ਹੁਣ ਜਿਹੜੀ ਲੜਾਈ ਆ ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਪਾਸੇ ਇੱਕ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਅਕਾਲੀਆਂ ਦੇ ਸੰਘਰਸ਼ਾਂ ਵਿੱਚ ਹਿੱਸਾ ਨਹੀਂ ਪਾਇਆ ਅੱਜ ਆ ਬੈਠਾ ਧਰਮੀ ਫੌਜੀ ਨਰਿੰਦਰ ਸਿੰਘ ਫੌਜੀ ਇਹਨਾਂ ਲੋਕਾਂ ਨੇ ਜਾਨ ਤਲੀ ਤੇ ਧਰ ਕੇ ਬੱਚਿਆਂ ਦੇ ਰੋਜ਼ਗਾਰ ਖਤਮ ਕਰਕੇ ਆਪਣੇ ਜੀਵਨ ਦਾਤ ਤੇ ਲਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਭਾਰਤੀ ਫੌਜ ਤੇ ਹੋਏ ਹਮਲੇ ਦੇ ਵਿਰੋਧ ਦੇ ਵਿੱਚ ਬੈਰ ਕਾ ਛੱਡ ਕੇ ਬਗਾਵਤ ਕਰਕੇ ਆਏ ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਦੀ ਗੱਲ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਇੱਜ਼ਤ ਦੀ ਗੱਲ ਵੀ ਆ ਯਾਦ ਰੱਖਿਓ ਇਹ ਲੜਾਈ ਛੋਟੀ ਲੜਾਈ ਨਹੀਂ ਹੈ ਇਹ ਲੜਾਈ ਵਿੱਚ ਵੇਸਲੇ ਹੋਣ ਦੀ ਗੱਲ ਨਹੀਂ ਹੈ ਇਹ ਲੜਾਈ ਦੇ ਵਿੱਚ ਪੰਥਕ ਜਜ਼ਬਾ ਪੈਦਾ ਕਰਨਾ ਪਏਗਾ ਬਰਾਸਤੇ ਪਹਿਰਾ ਦੇਣਾ ਪਏਗਾ ਜਥੇਦਾਰ ਗੁਰਚੰਦ ਸਿੰਘ ਜੀ ਟੋੜਾ ਵਰਗੇ ਇਨਸਾਨਾਂ ਦੀ ਜ਼ਿੰਦਗੀ ਤੋਂ ਸਿੱਖਣਾ ਪਏਗਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਜ਼ਿਕਰਾਂ ਜਾਏ ਨਾਰੇ ਲਾਉਂਦੇ ਰਹੇ ਆਪਾਂ ਅਕਾਲ ਤਖਤ ਦੀ ਮਹਾਨਤਾ ਦੇ ਇਛਾਨ ਦੇ ਔਰ ਉਹਦੀ ਸੋਤ ਤੇ ਪਹਿਰਾ ਦੇਣ ਦੇ ਹੁਣ ਵੀ ਪੰਜੋੜੀ ਸਾਹਿਬ ਨੇ ਲਵਾਏ ਆ ਤੁਹਾਡੇ ਤੋਂ ਸੋ ਅੱਜ ਅਕਾਲ ਤਖਤ ਸਾਹਿਬ ਦੀ ਸ਼ਾਨ ਸ਼ਾਨੋ ਸ਼ੌਕ ਔਰ ਦੁਨੀਆ ਭਰ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਆਸਤਾ ਔਰ ਉਹਦੇ ਵਿੱਚ ਵਿਸ਼ਵਾਸ ਕਾਇਮ ਰੱਖਣ ਦੀ ਲੜਾਈ ਬਣ ਗਈ ਸੋ ਇਸ ਕਰਕੇ ਜਦੋਂ ਜੰਗ ਅਕਾਲ ਤਖਤ ਦੇ ਨਾਲ ਕੁਝ ਲੋਕਾਂ ਨੇ ਲਾਇਆ ਤਾਂ ਕੁਦਰਤੀ ਤੌਰ ਤੇ ਸਾਡੀਆਂ ਮਾਵਾਂ ਭੈਣਾਂ ਬਜ਼ੁਰਗ ਨੌਜਵਾਨ ਬੱਚਿਆਂ ਨੂੰ ਲੈ ਕੇ ਇਸ ਸੰਘਰਸ਼ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜਨਗੇ ਇਹ ਸਾਨੂੰ ਪੱਕਾ ਵਿਸ਼ਵਾਸ ਆ ਕਿਉਂਕਿ ਹੁਣੇ ਅਸੀਂ ਜਾਣੇ ਆ ਜਦੋਂ ਬੀਬੀਆਂ ਪੁੱਤੀਆਂ ਨੇ ਵੀ ਭਾਈ ਅਕਾਲ ਤਖਤ ਵਾਲੀ ਪਰਚੀ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਅਸੀਂ ਇੱਕ ਥਾਂ ਗਏ ਤੇ ਬੀਬੀ ਨੂੰ ਕਾਪੀ ਦਿੱਤੀ ਉਹ ਮੱਥੇ ਨੂੰ ਲਾਈ ਜਾਵੇ ਮੈਂ ਥੋੜਾ ਜਿਹਾ ਬੀਬੀ ਨੂੰ ਕਿਹਾ ਮਾਂ ਬੀਬੀ ਜੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਹੈ ਕੋਈ ਗੁਟਕਾ ਸਾਹਿਬ ਜਾਂ ਕੋਈ ਹੋ ਕਹਿੰਦੇ ਭਾਈ ਨਾਲੇ ਕਹਿੰਦੇ ਆ ਵੀ ਅਕਾਲ ਤਖਤ ਸਾਹਿਬ ਤੋਂ ਆਈ ਆ ਮੈਂ ਆਈ ਜ਼ਰੂਰ ਅਕਾਲ ਤਖਤ ਸਾਹਿਬ ਤੋਂ ਇਹ ਜਿਹੜੀ ਕਾਫੀ ਹੈ ਦੀ ਇੰਨੀ ਮਹੱਤਤਾ ਇੰਨੀ ਇੱਜ਼ਤ ਆ ਇੰਨਾ ਲੋਕਾਂ ਦੇ ਮਨਾਂ ਦੇ ਵਿੱਚ ਇਹਦੇ ਲਈ ਸ਼ਰਧਾ ਬਣ ਗਈ ਮੈਂ ਸਮਝਦਾ ਹਰ ਬੰਦਾ ਮਹਿਸੂਸ ਕਰਦਾ ਕਿ ਅਸੀਂ ਆਪਣੇ ਮਹਾਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਧਰਮ ਦੀ ਗੱਲ ਮਾਲਾ ਦੀ ਗੱਲ ਆ ਜਿਹੜੀ ਫੇਲ ਹੋਈ ਨਹੀਂ ਮੈਂ ਕਹਿੰਦਾ ਮਨਨ ਸਮੇਂ ਦੀਆਂ ਸਰਕਾਰਾਂ ਨੂੰ ਦਲਾਉਣ ਦੇ ਵਿੱਚ ਰੋਕਣ ਦੇ ਵਿੱਚ ਕਿਤੇ ਖੜੋਤ ਆਈ ਤਾਂ ਗੁਰੂ ਹਰਗੋਬਿੰਦ ਸਿੰਘ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਦੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਕਿ ਰਾਜ ਸ਼ਕਤੀ ਨਾਲ ਇਹ ਜਿਹੜੀਆਂ ਸ਼ਕਤੀਆਂ ਨੇ ਇਹਨਾਂ ਨੂੰ ਦਬਾਇਆ ਜਾ ਸਕਦਾ ਰਾਜ ਸ਼ਕਤੀ ਦੇ ਚੰਗੇ ਹੱਥਾਂ ਵਿੱਚ ਹੋਏਗੀ ਨਾ ਵੱਡਿਆ ਵੱਡਿਆਂ ਨੂੰ ਝੁਕਾ ਦਿੰਦੀ ਆ ਰਵੀਰੋ ਤੋਂ ਵੱਡਾ ਰਾ ਹਾਕਮ ਕੋਈ ਨਹੀਂ ਸੀ ਸਖਤ ਅਫਸਰ ਪਰ ਇੱਕੋ ਟੈਲੀਫੋਨ ਮੈਂ ਕੀਤਾ ਸੀ ਮੈਂ ਵਜ਼ੀਰ ਸੀ ਮੈਂ ਕਹਾ ਜੇ ਮੁੰਡੇ ਮਾਰਤੇ ਉਸੇ ਨਹਿਰ ਚ ਤੈਨੂੰ ਮੈਂ ਡੋਬੂਗਾ ਆ ਕੇ ਨਹਿਰ ਦੇ ਕੰਡੇ ਤੋਂ ਲਿਆ ਕੇ ਮੁੰਡੇ ਥਾਣੇ ਬੰਦ ਕਰਤੇ ਸੀ ਅੱਜ ਅਮਰੀਕਾ ਚ ਘੁੰਮਦੇ ਫਿਰਦੇ ਆ ਇਹ ਰਾਜ ਸ਼ਕਤੀ ਆ ਰਾਜ ਸ਼ਕਤੀ ਸੀ ਤੁਹਾਡੇ ਹੱਥਾਂ ਨੂੰ ਲੱਗਣ ਵਾਲੀਆਂ ਹਥਕੜੀਆਂ ਹਟਾ ਦੀਆਂ ਸੀ ਰਾਜ ਸ਼ਕਤੀ ਬਹੁਤ ਵੱਡੀ ਚੀਜ਼ ਆ ਰਾਜ ਸ਼ਕਤੀ ਮਮੁੱਲੀ ਸੀ ਸਾਡੇ ਕੋਲ ਪਾਰਲੀਮੈਂਟ ਚ ਗਈ ਸੀ ਆ ਸੱਜਣ ਕੁਮਾਰ ਵਰਗੇ ਜਿਹੜੇ ਅੰਦਰ ਬੈਠੇ ਨੇ ਅਸੀਂ ਪਾਰਲੀਮੈਂਟ ਨਹੀਂ ਚੱਲਣ ਦਿੱਤੀ ਵੀ ਇੰਨਾ ਕਤਲਿਆਮ ਹੋਇਆ ਹੋਵੇ ਔਰ ਉਹਨਾਂ ਕਾਤਲਾਂ ਨੂੰ ਤੁਸੀਂ ਵਜ਼ੀਰ ਬਣਾਤਾ ਹੋਵੇ ਤੇ ਅੱਜ ਤੇ ਤੁਹਾਡੀ ਸਰਕਾਰ ਹੋਵੇ ਤੁਸੀਂ ਅੱਜ ਵੀ ਇਹਨਾਂ ਨੂੰ ਅੰਦਰ ਨਹੀਂ ਕਰ ਸਕਦੇ ਫੇਰ ਕਦੋਂ ਕਰੋਗੇ ਲਾੜਤਾ ਸਾਡਾ ਮੈਂਬਰ ਪਾਰਲੀਮੈਂਟ ਬਣਨਾ ਜੇ ਤੁਸੀਂ ਇਹਨਾਂ ਕਾਤਲਾਂ ਨੂੰ ਅੰਦਰ ਨਾ ਕਰਾ ਸਕੇ ਉਸ ਹੁੰਦਵੇਂ ਦੇ ਗ੍ਰਹਿ ਮੰਤਰੀ ਸ਼੍ਰੀ ਰਾਜਨਾਥ ਸਿੰਘ ਜੀ ਨੇ ਉੱਠ ਕੇ ਖੜੇ ਹੋ ਕੇ ਕਿਹਾ ਕਿਆ ਸੀ ਕਮੇਟੀ ਬਣਾਉਨੇ ਆ ਤੇ ਜਿਹੜੀ ਜੋ ਕੁਝ ਹੋਇਆ ਇਹ ਜਿਹੜੀਆਂ ਸੈਟ ਬਣੀ ਉਦੋਂ ਰੀਓਪਨ ਕੀਤਾ ਦੁਬਾਰਾ ਕੇਸ ਚੱਲੇ ਤਾਂ ਸੱਜਣ ਕੁਮਾਰ ਵਰਗੇ ਅੱਜ ਜੇਲ੍ਹ ਚ ਡੱਕੇ ਬੈ ਗਏ ਆ ਸੋ ਇਸ ਕਰਕੇ ਰਾਜ ਸ਼ਕਤੀ ਬਹੁਤ ਵੱਡੀ ਗੱਲ ਆ ਸੋ ਅੱਜ ਜਥੇਦਾਰ ਗੁਰਚਰ ਸਿੰਘ ਜੀ ਟੌੜਾ ਦੀ ਵਰਸੀ ਸਮਾਗਮ ਤੇ ਮੈਂ ਤੁਹਾਨੂੰ ਯਕੀਨ ਨਾ ਕਹਿਣਾ ਵਿਸ਼ਵਾਸ ਨਾ ਕਹਿਣਾ ਤਜਰਬੇ ਨਾ ਕਹਿਣਾ ਯਕੀਨ ਰੱਖਿਓ ਜੇ ਸਹੀ ਮੈਨੇ ਵਿੱਚ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਭਾਰਤੀ ਦੇ ਵਿੱਚ ਹਿੱਸਾ ਲੈ ਕੇ ਹਰ ਵਿਅਕਤੀ ਨੇ ਸਹਿਯੋਗ ਦੇ ਕੇ ਸ਼ਰੋਮਣੀ ਅਕਾਲੀ ਦਲ ਦੀ ਜਥੇਬੰਦੀ ਦੇ ਵਿੱਚ ਯੋਗਦਾਨ ਪਾ ਕੇ ਹਿੱਸਾ ਨਾ ਲਿਆ ਤਾਂ ਇਤਿਹਾਸ ਮਾਫ਼ ਨਹੀਂ ਕਰੇਗਾ ਜੇ ਤੁਸੀਂ ਸਹਿਯੋਗ ਦਿੱਤਾ ਜੇ ਤੁਸੀਂ ਜਿਵੇਂ ਉਤਸ਼ਾਹ ਨਾਲ ਇਹਨਾਂ ਮੀਟਿੰਗਾਂ ਚ ਆਉਂਦੇ ਹੋ ਤਾਂ ਯਕੀਨ ਕਰਿਓ ਕੋਈ ਸਮਾਂ ਲੰਮਾ ਨਹੀਂ ਹੈ 2027 ਦੇ ਵਿੱਚ ਸ਼ਰੋਮਣੀ ਅਕਾਲੀ ਦਲ ਅਕਾਲ ਤਖਤ ਦੀ ਸਰਕਾਰ ਬੜੋਂਗੀ ਮੈਂ ਤੁਹਾਨੂੰ ਯਕੀਨ ਨਾ ਕਹਿ ਸਕਦਾ ਕਿਉਂਕਿ ਲੋਕ ਕਹਿੰਦੇ ਨੇ ਵੀ ਇਕੱਠੇ ਹੋ ਜੋ ਇਕੱਠੇ ਹੋ ਜੋ ਇਕੱਠੇ ਹੋਣ ਦਾ ਇੱਕੋ ਫਾਰਮੂਲਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਆ ਆਪਣੇ ਭਰਾਵਾਂ ਨੂੰ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਹੁਣ ਵੀ ਜਿੱਤ ਛੱਡ ਦੋ ਲੋਕਾਂ ਨਾਲ ਜਿੱਤ ਨਹੀਂ ਕਰੀਦੀ ਲੋਕਾਂ ਨਾਲ ਮੱਥਾ ਨਹੀਂ ਲਾਈਦਾ ਤੁਸੀਂ ਤਾਂ ਲੋਕਾਂ ਨਾਲ ਮੱਥੇ ਲਾਉਂਦੇ ਲਾਉਂਦੇ ਸ੍ਰੀ ਅਕਾਲ ਤਖਤ ਸਾਹਿਬ ਨੇ ਮੱਥਾ ਲਾ ਬੈਠੇ ਤੇ ਹੁਣ ਵੀ ਛੱਡ ਦੋ ਹੁਣ ਵੀ ਰਾਮਕਾਰ ਚਾਜੋ ਪੰਥ ਬਾਜੋ ਪੰਜਾਬ ਬਾਜੋ ਇਹ ਰੁੱਲਦੇ ਫਿਰਦੇ ਅਕਾਲੀ ਵਰਕਰਾਂ ਦਾ ਕੋਈ ਬਣਜੋ ਔਰ ਪੰਜਾਬ ਦੀ ਆਵਾਜ਼ ਸ਼ਰੋਬਣੀ ਅਕਾਲੀਦਾਰ ਮੁੜ ਕੇ ਪੰਜਾਬ ਦੀ ਧਰਤੀ ਤੇ ਰਾਜ ਚਾਜੋ ਪਰ ਜੇ ਨਹੀਂ ਵੀ ਬੰਦੇ ਤਾਂ ਮਨਾਉਣ ਦਾ ਇਹ ਤਰੀਕਾ ਆ ਕਿ ਘਰ ਘਰ ਜਾਓ ਲੋਕਾਂ ਨੂੰ ਸਮਝਾਓ ਮੈਂਬਰ ਬਣਾਓ ਤੇ ਮੈਂਬਰ ਬਣਾ ਕੇ ਸਰਕਲ ਪਿੰਡ ਦਾ ਸਰਕਲ ਜ਼ਾਇਦਾਰ ਬਣਾਓ ਫਿਰ ਸਰਕਲ ਦਾ ਜ਼ਾਇਦਾਰ ਬਣਾਓ ਫਿਰ ਜ਼ਿਲ੍ਹੇ ਦਾ ਜ਼ਾਇਦਾਰ ਬਣਾਓ ਫਿਰ ਪੰਜਾਬ ਦਾ ਦੇਸ਼ ਦਾ ਦੁਨੀਆ ਭਰ ਦੇ ਵਿੱਚ ਕੌਮ ਵੀ ਪ੍ਰਧਾਨ ਜਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦਾ ਪ੍ਰਧਾਨ ਤੁਹਾਨੂੰ ਬਣਾ ਕੇ ਦਈਏ ਜਿਸ ਤਰ੍ਹਾਂ ਦੀ ਆਸ ਤੁਸੀਂ ਕਰਦੇ ਹੋ ਉਹੀ ਦੀ ਸਰਕਾਰ ਤੁਹਾਨੂੰ ਬਣਾ ਕੇ ਦਈਏ ਮੈਂ ਸਮਝਦਾ ਜ세ਦਾਰ ਗੁਰਚਰਨ ਸਿੰਘ ਜੀ ਟੋੜਾ ਹੋਰਾਂ ਨੂੰ ਸਹੀ ਮੈਨਿਆਂ ਵਿੱਚ ਸੱਚੇ ਮੈਨਿਆਂ ਵਿੱਚ ਇਹੀ ਸਰਦਾ ਦੇ ਲਈ ਹੋਏਗੀ ਅਸੀਂ ਉਹਨਾਂ ਦੇ ਪੈਰੋਕਾਰ ਕਹਣ ਦੇ ਤਾਂ ਹੀ ਹੱਕਦਾਰ ਹੋਵਾਂਗੇ ਜੇ ਅਸੀਂ ਉਹਨਾਂ ਦੀ ਸੋਤ ਤੇ ਚੱਲ ਕੇ ਬਹੁਤ ਬਾਰੀ ਸਮੇਂ ਆਏ ਜਦੋਂ ਅਕਾਲੀ ਦਲ ਟੁੱਟਦਾ ਰਿਹਾ ਬਹੁਤ ਬਾਰੀ ਸਮੇਂ ਆਏ ਜਦੋਂ ਵਿਵਾਦ ਖੜੇ ਹੁੰਦੇ ਰਹੇ ਮੇਰਾ ਖਿਆਲ ਆ ਜਦੋਂ ਵੀ ਟੌੜਾ ਸਾਹਿਬ ਦਾ ਕਿਤੇ ਵਿਵਾਦ ਬਾਦਲ ਸਾਹਿਬ ਨਾਲ ਹੋਇਆ ਲੌਂਗੋਵਾਲ ਸਾਹਿਬ ਨਾਲ ਹੋਇਆ ਕਿਸੇ ਵੀ ਧੜੇ ਨਾਲ ਹੋਇਆ ਕੁਦਰਤੀ ਜਰਤੇ ਜਦੋਂ ਇਕੱਠੇ ਹੁੰਦੇ ਰਹੇ ਉਹਦੇ ਵਿੱਚ ਮਾਂ ਜ਼ਰੂਰਤ ਉਹਦੇ ਵਿੱਚ ਹਾਜ਼ਰ ਹੁੰਦਾ ਰਿਹਾ ਕਿਉਂਕਿ ਅਸੀਂ ਹਮੇਸ਼ਾ ਉਹਨਾਂ ਦੇ ਸੱਜੇ ਵਾਹ ਬਣ ਕੇ ਚੱਲੇ ਮੈਂ ਤਾਂ ਆਮ ਕਹਿਣਾ ਹੁੰਦਾ ਵੀ ਲੋਕ ਤਾਂ ਕੋਈ ਮੁੰਡਾ ਪੈਦਾ ਕਰਦਾ ਕੋਈ ਕੁੜੀ ਪੈਦਾ ਕਰਦਾ ਜਵਾਗ ਪੈਦਾ ਕਰਦੇ ਨੇ ਪਰ ਜਹਦਾ ਗੁਰਚਰਨ ਸਿੰਘ ਜੀ ਟੌੜਾ ਨੇ ਲੀਡਰ ਪੈਦਾ ਕੀਤੇ ਉਹ ਲੀਡਰ ਪੈਦਾ ਕਰਨ ਦੀ ਯੂਨੀਵਰਸਿਟੀ ਸੈਂਸ ਇੰਸਟੀਚਿਊਸ਼ਨ ਸੀ ਔਰ ਉਹਨਾਂ ਨੇ ਦੇਸ਼ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਸ਼ਖਸੀਅਤਾਂ ਨੂੰ ਥਾਪਨਾ ਦਿੱਤੀ ਜਿਨ੍ਹਾਂ ਦੇ ਬਦੌਲਤ ਦੇਸ਼ ਨੂੰ ਕੌਮ ਨੂੰ ਔਰ ਕੌਮ ਦੀਆਂ ਸੰਸਥਾਵਾਂ ਨੂੰ ਬਹੁਤ ਵੱਡਾ ਲਾਹਾ ਹੋਇਆ